ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਆਪਣੇ ਪੁੱਤਰ ਨਾਲ ਰਹਿੰਦਾ ਸੀ। ਉਹ ਜੀਵਨ ਦੇ ਹਰ ਔਖੇ ਤੋਂ ਔਖੇ ਸਮੇਂ 'ਚ ਵੀ ਸ਼ਾਂਤ ਤੇ ਪੋਜ਼ਿਟਿਵ ਰਹਿੰਦਾ ਸੀ ਤੇ ਹਮੇਸ਼ਾ ਇੱਕੋ ਗੱਲ ਕਹਿੰਦਾ ਸੀ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੀ ਹੁੰਦਾ ਹੈ, ਬਸ ਪਰਮਾਤਮਾ ਤੇ ਵਿਸ਼ਵਾਸ ਰੱਖੋ। ਉਸ ਦੇ ਕੋਲ ਇੱਕ ਘੋੜਾ ਵੀ ਸੀ ਜਿਸ ਨੂੰ ਉਹ ਬਹੁਤ ਪਿਆਰ ਕਰਦਾ ਸੀ ਤੇ ਇੱਕ ਦਿਨ ਉਹ ਘੋੜਾ ਕਿਤੇ ਚਲਾ ਜਾਂਦਾ ਹੈ। ਕਿਸਾਨ ਨੇ ਪੂਰੇ ਪਿੰਡ ਵਿੱਚ ਉਸ ਨੂੰ ਲੱਭਿਆ, ਪਰ ਉਸ ਨੂੰ ਘੋੜਾ ਕਿਤੇ ਵੀ ਨਾ ਮਿਲਿਆ। ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਕਿਸਾਨ ਦੇ ਘਰ ਦੁੱਖ ਜ਼ਾਹਰ ਕਰਨ ਆ ਗਏ ਤੇ ਸਾਰਿਆਂ ਨੇ ਉਸ ਨੂੰ ਕਿਹਾ ਕਿ ਬਹੁਤ ਮਾੜਾ ਹੋਇਆ ਜੋ ਤੇਰਾ ਘੋੜਾ ਗੁੰਮ ਹੋ ਗਿਆ। ਇਹ ਸੁਣ ਕੇ ਕਿਸਾਨ ਨੇ ਕਿਹਾ ਕਿ ਭਾਵੇਂ ਕਿ ਮੇਰਾ ਘੋੜਾ ਗੁੰਮ ਹੋ ਗਿਆ ਹੈ, ਪਰ ਜੋ ਵੀ ਹੁੰਦਾ ਹੈ ਉਹ ਚੰਗੇ ਲਈ ਹੀ ਹੁੰਦਾ ਹੈ। ਮੈਨੂੰ ਪਰਮਾਤਮਾ ਤੇ ਵਿਸ਼ਵਾਸ ਹੈ। ਪਿੰਡ ਵਾਲਿਆਂ ਨੂੰ ਕਿਸਾਨ ਦੀ ਗੱਲ ਸਮਝ ਨਾ ਲੱਗੀ ਤੇ ਸਾਰੇ ਆਪਣੇ ਆਪਣੇ ਘਰ ਚਲੇ ਗਏ। ਕੁਝ ਮਹੀਨੇ ਲੰਘਣ ਤੋਂ ਬਾਅਦ ਉਹ ਘੋੜਾ ਵਾਪਸ ਆ ਗਿਆ ਤੇ ਉਹ ਆਪਣੇ ਨਾਲ ਆਪਣੀ ਨਸਲ ਦੇ ਹੋਰ ਵੀ ਕਈ ਘੋੜੇ ਲੈ ਆਇਆ ਸੀ। ਸਾਰੇ ਪਿੰਡ ਵਾਲੇ ਫੇਰ ਇਕੱਠੇ ਹੋ ਕੇ ਕਿਸਾਨ ਕੋਲ ਆਏ ਤੇ ਕਹਿਣ ਲੱਗੇ ਕਿ ਘੋੜੇ ਦਾ ਗੁੰਮ ਹੋ ਜਾਣਾ ਚੰਗਾ ਹੀ ਸੀ, ਹੁਣ ਤੇਰੇ ਕੋਲ ਬਹੁਤ ਸਾਰੇ ਹੋਰ ਘੋੜੇ ਹਨ, ਤੂੰ ਕਿੰਨਾ ਖੁਸ਼ਕਿਸਮਤ ਹੈ। ਇਹ ਸੁਣ ਕੇ ਕਿਸਾਨ ਨੇ ਕਿਹਾ, ਭਾਵੇਂ ਮੇਰੇ ਕੋਲ ਹੁਣ ਬਹੁਤ ਸਾਰੇ ਘੋੜੇ ਹਨ, ਪਰ ਮੈਨੂੰ ਕੋਈ ਖੁਸ਼ੀ ਨਹੀਂ ਹੈ। ਪਰ ਜੋ ਵੀ ਹੁੰਦਾ ਹੈ ਚੰਗੇ ਲਈ ਹੀ ਹੁੰਦਾ ਹੈ, ਮੈਨੂੰ ਪਰਮਾਤਮਾ ਤੇ ਵਿਸ਼ਵਾਸ ਹੈ। ਪਿੰਡ ਵਾਲਿਆਂ ਨੂੰ ਕਿਸਾਨ ਦੀ ਗੱਲ ਸਮਝ ਨਹੀਂ ਆਈ ਤੇ ਸਾਰੇ ਆਪਣੇ ਆਪਣੇ ਘਰਾਂ ਵੱਲ ਨੂੰ ਚੱਲ ਪਏ। ਕਿਸਾਨ ਦੇ ਮੁੰਡੇ ਨੇ ਘੋੜ ਸਵਾਰੀ ਸਿੱਖਣਾ ਸ਼ੁਰੂ ਕਰ ਦਿੱਤਾ, ਪਰ ਉਹ ਘੋੜੇ ਤੋਂ ਥੱਲੇ ਡਿੱਗ ਗਿਆ ਤੇ ਉਸ ਦੀ ਲੱਤ ਟੁੱਟ ਗਈ। ਸਾਰੇ ਪਿੰਡ ਵਾਲੇ ਫੇਰ ਇਕੱਠੇ ਹੋਏ ਤੇ ਕਿਸਾਨ ਨੂੰ ਕਿਹਾ, ਸ਼ਾਇਦ ਬਹੁਤ ਸਾਰੇ ਘੋੜਿਆਂ ਦਾ ਮਿਲਣਾ ਤੇਰੇ ਲਈ ਚੰਗਾ ਨਹੀਂ ਸੀ, ਇਸ ਦੇ ਕਾਰਨ ਹੀ ਤੇਰੇ ਮੁੰਡੇ ਦੀ ਲੱਤ ਟੁੱਟੀ ਹੈ। ਤੂੰ ਬਹੁਤ ਬਦਕਿਸਮਤ ਹੈ, ਜੋ ਹੋਇਆ ਬਹੁਤ ਬੁਰਾ ਹੋਇਆ। ਇਹ ਸੁਣ ਕੇ ਕਿਸਾਨ ਨੇ ਕਿਹਾ ਕਿ ਭਾਵੇਂ ਮੇਰੇ ਮੁੰਡੇ ਦੀ ਲੱਤ ਟੁੱਟ ਗਈ ਹੈ, ਪਰ ਜੋ ਵੀ ਹੁੰਦਾ ਹੈ ਚੰਗੇ ਲਈ ਹੀ ਹੁੰਦਾ ਹੈ, ਮੈਨੂੰ ਪਰਮਾਤਮਾ ਤੇ ਵਿਸ਼ਵਾਸ ਹੈ। ਪਿੰਡ ਵਾਲਿਆਂ ਨੂੰ ਕਿਸਾਨ ਦੀ ਗੱਲ ਫੇਰ ਨਾ ਸਮਝ ਲੱਗੀ ਤੇ ਸਾਰੇ ਆਪਣੇ ਆਪਣੇ ਘਰ ਚਲੇ ਗਏ। ਕੁਝ ਸਮੇਂ ਬਾਅਦ ਉਸ ਰਾਜ ਤੇ ਹਮਲਾ ਹੋ ਗਿਆ। ਰਾਜੇ ਦੀ ਸੈਨਾ ਉਹਨਾਂ ਸਾਹਮਣੇ ਘੱਟ ਪੈਣ ਲੱਗੀ। ਇਸ ਲਈ ਉਸ ਰਾਜ ਦੇ ਸਾਰੇ ਨੌਜਵਾਨ ਮੁੰਡਿਆਂ ਨੂੰ ਸੈਨਾ 'ਚ ਭਰਤੀ ਹੋਣਾ ਪੈ ਗਿਆ, ਪਰ ਕਿਸਾਨ ਦਾ ਮੁੰਡਾ ਬਚ ਗਿਆ ਕਿਉਂਕਿ ਉਹ ਪਹਿਲਾਂ ਹੀ ਜ਼ਖਮੀ ਸੀ। ਸਾਰੇ ਪਿੰਡ ਵਾਲੇ ਫੇਰ ਇਕੱਠੇ ਹੋਏ ਤੇ ਕਿਸਾਨ ਨੂੰ ਕਹਿਣ ਲੱਗੇ ਕਿ ਤੇਰੇ ਮੁੰਡੇ ਦੀ ਲੱਤ ਟੁੱਟ ਗਈ ਸੀ, ਇਸ ਲਈ ਤੇਰਾ ਮੁੰਡਾ ਯੁੱਧ 'ਚ ਜਾਣ ਤੋਂ ਬਚ ਗਿਆ। ਤੂੰ ਬਹੁਤ ਖੁਸ਼ਕਿਸਮਤ ਹੈ, ਪਰ ਅਸੀਂ ਸਾਰੇ ਬਹੁਤ ਦੁਖੀ ਹਾਂ ਕਿਉਂਕਿ ਸਾਡੇ ਬੱਚਿਆਂ ਨੂੰ ਯੁੱਧ 'ਚ ਜਾਣਾ ਪਿਆ ਹੈ। ਹੁਣ ਸਾਨੂੰ ਨਹੀਂ ਪਤਾ ਕਿ ਉਹ ਸਹੀ ਸਲਾਮਤ ਵਾਪਸ ਆਉਣਗੇ ਵੀ ਕਿ ਨਹੀਂ। ਅਸੀਂ ਨੇ ਤੁਹਾਨੂੰ ਜੀਵਨ ਦੀ ਮੁਸ਼ਕਲ ਤੋਂ ਮੁਸ਼ਕਲ ਸਥਿਤੀ 'ਚ ਵੀ ਸ਼ਾਂਤ ਤੇ ਪੋਜ਼ਿਟਿਵ ਰਹਿੰਦੇ ਦੇਖਿਆ ਹੈ। ਤੁਸੀਂ ਇਹ ਕਿਵੇਂ ਕਰ ਲੈਂਦੇ ਹੋ? ਇਹ ਸੁਣ ਕੇ ਕਿਸਾਨ ਨੇ ਕਿਹਾ, ਹਮੇਸ਼ਾ ਖੁਸ਼ ਤੇ ਸ਼ਾਂਤ ਬਣੇ ਰਹਿਣ ਦੇ ਲਈ ਦੋ ਚੀਜ਼ਾਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਪਹਿਲੀ, ਲੋਕਾਂ ਦੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਨਾ ਦਿਓ, ਕਿਉਂਕਿ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦੇਣ ਦਾ ਮਤਲਬ ਆਪਣੀਆਂ ਖੁਸ਼ੀਆਂ ਦਾ ਰਿਮੋਟ ਕੰਟਰੋਲ ਦੂਜਿਆਂ ਦੇ ਹੱਥ ਦੇਣਾ ਹੈ। ਜੇ ਲੋਕ ਤੁਹਾਡੀ ਤਾਰੀਫ ਕਰਨਗੇ ਤਾਂ ਤੁਸੀਂ ਖੁਸ਼ ਹੋ ਜਾਓਗੇ ਤੇ ਜੇ ਉਹ ਬੁਰਾਈ ਕਰਨਗੇ ਤਾਂ ਤੁਹਾਨੂੰ ਗੁੱਸਾ ਆਵੇਗਾ। ਜੇ ਤੁਸੀਂ ਇਦਾਂ ਹੀ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦਿੰਦੇ ਰਹੋਗੇ ਤਾਂ ਤੁਹਾਡਾ ਦਿਮਾਗ ਅਸ਼ਾਂਤ ਹੋ ਜਾਵੇਗਾ ਤੇ ਤੁਸੀਂ ਆਪਣੇ ਜੀਵਨ ਦੇ ਜ਼ਰੂਰੀ ਕੰਮਾਂ ਵੱਲ ਧਿਆਨ ਨਹੀਂ ਦੇ ਪਾਓਗੇ। ਤੇ ਦੂਜੀ ਗੱਲ, ਕਦੇ ਵੀ ਕਿਸੇ ਘਟਨਾ ਨੂੰ ਚੰਗੀ ਹੈ ਜਾਂ ਬੁਰੀ ਹੈ ਨਹੀਂ ਕਹਿਣਾ ਚਾਹੀਦਾ, ਕਿਉਂਕਿ ਜਿਵੇਂ ਕਿਸੇ ਪੁਸਤਕ ਦੇ ਕੇਵਲ ਇੱਕ ਵਾਕ ਨੂੰ ਪੜ੍ਹ ਕੇ ਇਹ ਨਹੀਂ ਦੱਸਿਆ ਜਾ ਸਕਦਾ ਕਿ ਪੂਰੀ ਪੁਸਤਕ ਚੰਗੀ ਹੈ ਜਾਂ ਬੁਰੀ, ਉਸੇ ਤਰ੍ਹਾਂ ਜੀਵਨ ਦੀ ਕਿਸੇ ਇੱਕ ਘਟਨਾ ਨੂੰ ਦੇਖ ਕੇ ਇਹ ਨਹੀਂ ਦੱਸਿਆ ਜਾ ਸਕਦਾ ਕਿ ਪੂਰੇ ਜੀਵਨ ਦੇ ਲਈ ਉਹ ਘਟਨਾ ਚੰਗੀ ਹੈ ਜਾਂ ਬੁਰੀ, ਕਿਉਂਕਿ ਅੱਜ ਚੰਗੀ ਲੱਗਣ ਵਾਲੀ ਘਟਨਾ ਕੱਲ੍ਹ ਬੁਰੀ ਸਾਬਤ ਹੋ ਸਕਦੀ ਹੈ ਤੇ ਅੱਜ ਬੁਰੀ ਲੱਗਣ ਵਾਲੀ ਘਟਨਾ ਕੱਲ੍ਹ ਨੂੰ ਚੰਗੀ ਵੀ ਸਾਬਤ ਹੋ ਸਕਦੀ ਹੈ। ਅਜਿਹਾ ਹੀ ਅਸੀਂ ਇਸ ਕਹਾਣੀ ਵਿੱਚ ਦੇਖਿਆ ਹੈ। ਘਟਨਾਵਾਂ ਤੁਹਾਡੇ ਹੱਥ ਵਿੱਚ ਨਹੀਂ ਹਨ, ਤੁਹਾਡੇ ਹੱਥ ਵਿੱਚ ਸਿਰਫ ਕਰਮ ਹੈ। ਇਸ ਲਈ ਆਪਣੇ ਕਰਮ ਤੇ ਬੋਲਬਾਣੀ ਨੂੰ ਚੰਗਾ ਰੱਖੋ ਤੇ ਬਾਕੀ ਸਭ ਪਰਮਾਤਮਾ ਤੇ ਛੱਡ ਦਿਓ, ਕਿਉਂਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੀ ਹੁੰਦਾ ਹੈ। ਦੋਸਤੋ, ਜੇ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।